ਸ਼੍ਰੋਮਣੀ ਭਗਤ ਰਵਿਦਾਸ ਜੀ ਦੀ ਜਯੰਤੀ ਅੱਜ ਪੂਰੇ ਦੇਸ਼ ਦੇ ਉল্ਲਾਸ ਨਾਲ ਮਨਾਈ ਜਾ ਰਹੀ ਹੈ। ਸਮਾਣਾ ਦੇ ਮਹੱਲਾ ਟਿੱਬੀ ਮਹੱਲੇ ਤੋਂ ਨਗਰ ਕੀਰਤਨ ਕੱਢਿਆ ਗਿਆ ਹੈ। ਸੰਗਤਾਂ ਦੂਰ ਦੂਰ ਤੋਂ, ਜਿੰਨੇ ਵੀ ਰਵਿਦਾਸ ਭਾਈਚਾਰੇ ਕੇ ਲੋਕ ਹੈ, ਸਮਾਜ ਕੇ ਹਰ ਤਬਕੇ ਦੇ ਲੋਕ ਹੈ, ਇਸ ਨਗਰ ਕੀਰਤਨ 'ਚ ਸ਼ਾਮਿਲ ਹੋਏ ਹੈ। ਭਗਤ ਰਵਿਦਾਸ ਨੇ ਮਨੁੱਖਤਾ ਨੂੰ ਏਕਤਾ ਦਾ ਸੰਦੇਸ਼ ਦਿੱਤਾ ਅਤੇ ਕਿਹਾ ਕਿ ਇਸ ਦੇ ਨਾਲ ਹੀ ਅਸੀਂ ਆਪਸ ਵਿੱਚ ਮਿਲ ਜੁਲ ਕੇ ਰਹਿ ਸਕਦੇ ਹਾਂ। ਇਸ ਸਮਾਗਮ ਦੇ ਵਿੱਚ ਸ਼ਹਿਰ ਦੇ ਹਰ ਵਰਗ ਤੋਂ ਲੋਕਾਂ ਨੇ ਸ਼ਿਰਕਤ ਕੀਤੀ।
ਸੰਤ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਨਗਰ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ ਹੋਣ। ਸੱਤ ਛੇ ਸੌ ਸੰਤਾਲੀਵਾਂ ਪ੍ਰਕਾਸ਼ ਪੁਰਬ ਦਿਹਾੜਾ ਜਿਹੜਾ ਗੁਰੂ ਰਵਿਦਾਸ ਜੀ ਦਾ ਮਨਾਇਆ ਜਾ ਰਿਹਾ ਹੈ। ਗੁਰੂ ਰਵਿਦਾਸ ਜੀ ਅੱਜ ਤੋਂ ਛੇ ਸੌ ਸੰਤਾਲੀ ਸਾਲ ਪਹਿਲਾਂ ਗੁਰੂ ਕਾਸ਼ੀ ਵਿੱਚ ਅਵਤਾਰ ਧਾਰਿਆ ਸੀ। ਉਹਨਾਂ ਨੇ ਤਪਦੀ ਲੁਕਾਈ ਨੂੰ ਸਿੱਧੇ ਰਾਹ ਉੱਤੇ ਪਾਉਣ ਲਈ ਆਪਣੇ ਜੀਵਨ ਦਾ ਸਾਰਾ ਜਿਹੜਾ ਅ, ਸਾਰੀ ਉਮਰ ਹੈ ਜਿਹੜੀ ਇਸ ਕੰਮ ਲਈ ਲਾਤੀ, ਤਾਂ ਕਿ ਗਰੀਬਾਂ ਇਹ ਗਰੀਬਾਂ ਦੇ ਮਸੀਹਾ ਮਸੀਹਾ ਹੋਏ ਨੇ ਗੁਰੂ ਰਵਿਦਾਸ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਗੁਰੂ ਰਵਿਦਾਸ ਜੀ ਦੇ ਛੇ ਸੌ ਸੰਤਾਲੀਵੇਂ ਜਨਮ ਦਿਨ ਦੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ।
ਅੱਜ ਸ੍ਰੀ ਗੁਰੂ ਰਵਿਦਾਸ ਜੀ ਦੇ ਛੇ ਸੌ ਸੰਤਾਲੀਵੇਂ ਪ੍ਰਕਾਸ਼ ਪੁਰਬ ਦੀਆਂ ਦੇਸ਼ ਵਿਦੇਸ਼, ਸ਼ਹਿਰ ਸਮਾਣਾ, ਜੋ ਕਿ ਪੂਰੀ ਦੁਨੀਆ ਦੇ ਵਿੱਚ, ਪੂਰੀ ਵਿਸ਼ਵ ਦੇ ਵਿੱਚ ਜੋ ਰਵਿਦਾਸ ਭਾਈਚਾਰੇ ਵੱਲੋਂ ਔਰ ਜਿੰਨੀਆਂ ਵੀ ਹੋਰ ਸੰਸਥਾਵਾਂ ਨੇ, ਸਾਡੇ ਜਿੰਨੇ ਵੀ ਭਾਈਚਾਰੇ ਨੇ, ਜਿੰਨੀਆਂ ਵੀ ਦੁਨੀਆ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਜੀ ਦਾ ਜੋ ਗੁਰਪੁਰਬ ਹੈ, ਉਹ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਮਨਾਇਆ ਜਾਂਦਾ ਹੈ। ਸ੍ਰੀ ਗੁਰੂ ਰਵਿਦਾਸ ਜੀ ਜਿਨ੍ਹਾਂ ਨੇ ਹੱਕ ਸੱਚ ਦੀ ਖਾਤਰ ਲੜਾਈ ਲੜੀ ਔਰ ਸਾਡੇ ਸਮਾਜ ਪ੍ਰਤੀ ਔਰ ਸਾਡੇ ਧਰਮ ਪ੍ਰਤੀ ਜੋ ਹੈ ਇੱਕ ਬੜਾ ਸੱਚਾ ਸੁੱਚਾ ਸੰਦੇਸ਼ ਦਿੱਤਾ, ਔਰ ਇੱਕ ਵਾਰ ਫਿਰ ਤੋਂ ਸਾਰੀ ਸਾਧ ਸੰਗਤ ਨੂੰ ਸ੍ਰੀ ਗੁਰੂ ਰਵਿਦਾਸ ਜੀ ਦੇ ਛੇ ਸੌ ਸੰਤਾਲੀਵੇਂ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.